ਚੇਤਨ ਹੋ ਕੇ ਇਹ ਲੜਾਈ ਲੜ ਕੇ ਇਹ ਮਿਲਾਵਟਖੋਰੀ ਨੂੰ ਰੋਕਿਆ ਜਾ ਸਕਦਾ ਹੈ। ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਾਂ ਨਕਲੀ ਬੀਜਾਂ ਦੇ ਖਿਲਾਫ ਨਰਮੇ ਦਾ ਮੁਆਵਜ਼ਾ ਲੈਣ ਦੀ ਲੜਾਈ ਲੜੀ, ਤਾਂ ਤੁਸੀਂ ਦੇਖਿਆ ਕਿਵੇਂ ਨਹਿਰਾਂ ਦੇ ਵਿੱਚ ਉਹਨਾਂ ਨੇ ਨਕਲੀ ਕੀੜੇ ਮਾਰ ਦਵਾਈਆਂ ਸਿੱਟੀਆਂ ਨੇ। ਕਿੰਨੀਆਂ ਇਹੋ ਜਿਹੀਆਂ ਦਵਾਈਆਂ ਜਿਹੜੀਆਂ ਉਹ ਟਰੱਕਾਂ ਦੇ ਟਰੱਕ ਬਾਹਰ ਸਿੱਟ ਕੇ ਆਏ ਨੇ। ਤੁਸੀਂ ਲੜ ਰਹੇ ਸੀ, ਤੁਸੀਂ ਮਨਸੈਂਟੋ ਵਰਗੀਆਂ, ਕਾਰਗਿਲ ਵਰਗੀਆਂ, ਬਾਇਰ ਵਰਗੀਆਂ ਕੰਪਨੀਆਂ ਨੂੰ ਨਿਸ਼ਾਨੇ ਤੇ ਲਿਆ ਹੋਇਆ ਸੀ, ਉਦੋਂ ਉਹਨਾਂ ਦੇ ਧਾਵੀ ਬਣੀ ਹੋਈ ਸੀ। ਇਸ ਕਰਕੇ ਭਰਾਵੋ, ਜਿਹੜਾ ਅੱਜ ਦਾ ਸੱਦਾ ਹੈ, ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ, ਇਹ ਇਸ ਗੱਲ ਦੀ ਯਾਨੀ ਕਿ ਇਸ ਗੱਲ ਦਾ ਸੱਦਾ ਹੈ ਕਿ ਜਿਹੜੇ ਸਾਡੇ ਕਿਸਾਨਾਂ ਨੂੰ ਇਸ ਗੱਲ ਕਰਕੇ ਲੁੱਟਿਆ ਜਾ ਰਿਹਾ ਹੈ ਕਿ ਇਹ ਲੁੱਟ ਅਸੀਂ ਨਹੀਂ ਹੋਣ ਦੇਵਾਂਗੇ, ਇਹ ਲੁੱਟ ਬੰਦ ਕਰਾਂਗੇ। ਤੇ ਅਸੀਂ ਉਸ ਭਗਵੰਤ ਮਾਨ ਨੂੰ ਇਹ ਸਵਾਲ ਕਰਦੇ ਹਾਂ ਕਿ ਹੁਣ ਤੂੰ ਕਿੱਥੇ ਗਿਆ, ਆਮ ਸਧਾਰਨ ਕਿਸਾਨ ਦਾ ਮੁੰਡਾ ਤੇ ਆਮ ਲੋਕਾਂ ਨੂੰ ਸਹੀ ਰਾਜ ਦੇਣ ਵਾਲਾ? ਤੇਰੇ ਰਾਜ ਦੇ ਤੇਰੇ ਨੱਕ ਦੇ ਥੱਲੇ ਆਹ ਸਾਰਾ ਕੁਝ ਹੋ ਰਿਹਾ, ਇਹਨੂੰ ਬੰਦ ਕਿਉਂ ਨਹੀਂ ਕਰਦਾ? ਨਹੀਂ ਭਰਾਵੋ, ਬੰਦ ਨਹੀਂ ਕਰ ਸਕਦਾ, ਕਿਉਂਕਿ ਇਹਨਾਂ ਦੇ ਖੇਤੀਬਾੜੀ ਮੰਤਰੀ, ਇਹਨਾਂ ਦੇ ਅਫਸਰ, ਇਹਨਾਂ ਦੇ ਹੋਰ ਮੰਤਰੀ, ਉਹਨਾਂ ਦੀ ਸ਼ਹਿ ਦੇ ਥੱਲੇ ਇਹ ਸਾਰਾ ਕੁਝ ਚੱਲਦਾ। ਉਹਨਾਂ ਨੂੰ ਪਤਾ ਹੈ ਤੇ ਇਹਨੂੰ ਰੋਕ ਸਕਦੇ ਆ ਸਾਡੇ ਕਿਸਾਨ ਮਜ਼ਦੂਰ ਨੌਜਵਾਨ ਜੋਟੀ ਪਾ ਕੇ। ਤੇ ਦੂਸਰੀ ਗੱਲ ਭੈਣੋ ਤੇ ਭਰਾਵੋ ਇਹ ਹੈ ਕਿ ਅਸੀਂ ਆਪਦੇ ਭਰਾਵਾਂ ਨੂੰ ਇਸ ਗੱਲ ਦਾ ਸੱਦਾ ਦਿੰਦੇ ਹਾਂ ਕਿ ਅੱਜ ਜਿਹੜੇ ਸਾਡੇ ਵੀਰ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਸਾਡੀਆਂ ਮਾਵਾਂ ਤੇ ਭੈਣਾਂ ਨੂੰ ਲੈ ਕੇ ਆਏ ਆ, ਉਹਨਾਂ ਭਰਾਵਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੇ ਆ ਤੇ ਦੂਸਰੇ ਪਿੰਡ ਇਕਾਈਆਂ ਨੂੰ ਇਸ ਗੱਲ ਦਾ ਸੱਦਾ ਦਿੰਦੇ ਆ ਕਿ ਭਰਾਵੋ, ਲੜਾਈ ਵੱਡੀ ਹੈ, ਲੜਾਈ ਛੋਟੀ ਨਹੀਂ, ਬੇਮੇਚੀ ਹੈ। ਆਪਾਂ ਖੇਤੀ ਨੀਤੀ ਬਣਾਉਣ ਲਈ ਲੜ ਰਹੇ ਹਾਂ। ਚੰਡੀਗੜ੍ਹ ਆਪਾਂ ਛੇ ਦਿਨ ਮੋਰਚਾ ਲਾ ਕੇ ਆਏ ਹਾਂ। ਲਗਾਤਾਰ ਮੁੱਖ ਮੰਤਰੀ ਦੇ ਨਾਲ ਮੀਟਿੰਗ ਚੱਲੀ, ਲਗਾਤਾਰ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ। ਤੁਸੀਂ ਖੇਤੀ ਨੀਤੀ ਖਰੜਾ ਜਾਰੀ ਕਰਾਉਣ 'ਚ ਕਾਮਯਾਬ ਹੋਏ ਹੋ। ਤੁਸੀਂ ਚੰਡੀਗੜ੍ਹ ਦੇ ਵਿੱਚ ਪੰਦਰਾਂ ਸੋਲਾਂ ਸਾਲਾਂ ਤੋਂ ਬਾਅਦ ਉਸ ਚੰਡੀਗੜ੍ਹ ਦੇ ਵਿੱਚ ਵੜ ਕੇ ਬੈਠੇ ਹੋ। ਚੌਂਤੀ ਸੈਕਟਰ ਦੇ ਵਿੱਚ ਤੁਸੀਂ ਮਟਕਾ ਚੌਂਕ ਤੱਕ ਮੁਜ਼ਾਹਰਾ ਕੀਤਾ ਹੈ, ਆਪਦੇ ਹੱਕ ਨੂੰ ਪੁਗਾਇਆ ਹੈ, ਸੰਘਰਸ਼ ਦਾ ਹੱਕ ਬਹਾਲ ਕੀਤਾ ਹੈ ਕਿ ਇਹ ਚੰਡੀਗੜ੍ਹ ਲੋਕਾਂ ਦਾ ਹੈ, ਲੋਕਾਂ ਦੀ ਰਾਜਧਾਨੀ ਹੈ, ਇੱਥੇ ਲੋਕਾਂ ਦਾ ਸੰਘਰਸ਼ ਕਰਨ ਦਾ ਹੱਕ ਲੈ ਕੇ ਆਪਦੀਆਂ ਮੰਗਾਂ ਮਨਾਈਆਂ ਨੇ। ਭਰਾਵੋ, ਇਸੇ ਕਰਕੇ ਕਹਿੰਦੇ ਆ, ਜਿਹੜੀ ਖੇਤੀ ਨੀਤੀ ਮਜ਼ਦੂਰਾਂ ਤੇ ਕਿਸਾਨਾਂ ਦੀ ਪੱਖ ਦੀ ਬਣਾਉਣ ਦੀ ਗੱਲ ਕਰਦੇ ਆ, ਵਾਤਾਵਰਨ ਦੇ ਪੱਖ ਦੀ ਬਣਾਉਣ ਦੀ ਗੱਲ ਕਰਦੇ ਆ, ਫਿਰ ਇਸ ਖੇਤੀ ਨੀਤੀ 'ਚ ਇਹ ਗੱਲ ਪਈ ਹੈ ਕਿ ਆ ਜਿਹੜੀਆਂ ਨਕਲੀ ਰੇਹਾਂ, ਸਪਰੇਹਾਂ, ਨਕਲੀ ਬੀਜ।